ਆਮ ਆਦਮੀ ਕਲੀਨਿਕ ਖੋਲ੍ਹਤੇ, ਡੇਢ ਕਰੋੜ ਬੰਦਾ ਉੱਥੋਂ ਦਵਾਈ ਲੈ ਗਿਆ। ਕੌਣ ਹੈ ਡੇਢ ਕਰੋੜ? ਗਰੀਬ ਦਲਿਤ ਪਰਿਵਾਰ, ਜਿਹੜੇ ਸਰਕਾਰੀ ਹਸਪਤਾਲਾਂ 'ਚ ਹੀ ਜਾਂਦੇ ਆ ਬਸ, ਉੱਥੇ ਲਾਈਨਾਂ 'ਚ ਲੱਗਣ ਦੀ ਲੋੜ ਨਹੀਂ ਪੈਂਦੀ। ਹੁਣ ਨਾਲ ਹੀ ਘਰ ਦੇ ਖੱਬੇ ਪਾਸੇ ਸੱਜੇ ਪਾਸੇ ਕਲੀਨਿਕ ਖੁੱਲ ਗਿਆ, ਸਾਰੀਆਂ ਦਵਾਈਆਂ ਫ੍ਰੀ, ਸਾਰੇ ਟੈਸਟ ਫ੍ਰੀ।
ਮੇਰਾ ਨਾਮ ਸਚਿਨ ਚੌਹਾਨ ਹੈਗਾ। ਮੈਂ ਇੱਥੇ ਆਮ ਆਦਮੀ ਕਲੀਨਿਕ ਫਤਿਹਗੜ੍ਹ ਸਾਹਿਬ ਵਿੱਚ ਮੈਡੀਕਲ ਅਫਸਰ ਦੀ ਪੋਸਟ 'ਤੇ ਨਿਯੁਕਤ ਹੈਗਾ। ਪੰਜਾਬ ਸਰਕਾਰ ਨੇ ਬਹੁਤ ਸਾਰੇ ਆਮ ਆਦਮੀ ਕਲੀਨਿਕ ਖੋਲ੍ਹ ਕੇ ਗਰੀਬ ਲੋਕਾਂ ਦੀ ਬੜੀ ਮਦਦ ਕੀਤੀ ਹੈ, ਕਿਉਂਕਿ ਇੱਥੇ ਸਾਰੇ ਫ੍ਰੀ ਟੈਸਟ ਹੋ ਜਾਂਦੇ ਅਤੇ ਦਵਾਈਆਂ ਵੀ ਮੁਫਤ ਮਿਲਦੀਆਂ ਹਨ। ਪਹਿਲਾਂ ਲੋਕਾਂ ਨੂੰ ਬਾਹਰੋਂ ਟੈਸਟ ਕਰਾਉਣੇ ਪੈਂਦੇ ਸੀ, ਉੱਥੇ ਬਹੁਤ ਮਹਿੰਗਾ ਪੈਂਦਾ ਸੀ ਅਤੇ ਦਵਾਈਆਂ ਵੀ ਬਾਹਰੋਂ ਖਰੀਦਣੀ ਪੈਂਦੀਆਂ ਸੀ, ਜਿਸ ਕਰਕੇ ਗਰੀਬਾਂ ਲੋਕਾਂ ਨੂੰ ਬਹੁਤ ਮੁਸ਼ਕਿਲ ਹੁੰਦੀ ਸੀ। ਪਰ ਸਰਕਾਰ ਨੇ ਹੁਣ ਇਹ ਆਮ ਆਦਮੀ ਕਲੀਨਿਕ ਵਿੱਚ ਸਾਰੀ ਚੀਜ਼ਾਂ ਮੁਫਤ ਕਰ ਦਿੱਤੀਆਂ ਨੇ, ਇਸ ਕਰਕੇ ਉਹ ਲੋਕ ਬਹੁਤ ਖੁਸ਼ ਨੇ। ਤਾਂ ਮੈਂ ਸਰਕਾਰ ਦਾ ਬਹੁਤ ਧੰਨਵਾਦ ਹੈਗਾ, ਸਾਡੇ ਚੀਫ ਮਿਨਿਸਟਰ ਸਾਹਿਬ ਦਾ ਵੀ ਬਹੁਤ ਧੰਨਵਾਦ ਹੈਗਾ ਕਿ ਉਹਨਾਂ ਨੇ ਇਹ ਕੰਮ ਕੀਤਾ। ਪਹਿਲਾਂ ਲੋਕ ਆਉਣਾ ਵੀ ਨਹੀਂ ਚਾਹੁੰਦੇ ਸੀਗੇ, ਕਿਉਂਕਿ ਉਹਨਾਂ ਨੂੰ ਲੱਗਦਾ ਸੀ ਕਿ ਜੇ ਅਸੀਂ ਜਾਵਾਂਗੇ ਤਾਂ ਸਾਡੇ ਪੈਸੇ ਖਰਚ ਹੋਣਗੇ, ਪਰ ਹੁਣ ਉਹਨਾਂ ਨੂੰ ਪਤਾ ਹੈਗਾ ਕਿ ਸਾਨੂੰ ਮਤਲਬ ਮੁਫਤ ਵਿੱਚ ਵੀ ਮਤਲਬ ਟਰੀਟਮੈਂਟ ਮਿਲ ਜਾਂਦੀ ਹੈ। ਸਰਕਾਰ ਬਹੁਤ ਨੇਕ ਅਤੇ ਵਧੀਆ ਕੰਮ ਕਰ ਰਹੀ ਹੈਗੀ ਹੈ।
ਮੈਂ ਪਿੰਡ ਬਲੜਾ, ਤਨਵੀਰ ਕੌਰ। ਮੈਂ ਟੈਸਟ ਕਰਵਾਉਣ ਆਈ ਸੀ ਪਿੰਡ ਡਿਸਪੈਂਸਰੀ ਪਿੰਡ ਭੜੀ ਹੈ। ਇੱਥੇ ਸਾਰੇ ਟੈਸਟ ਫ੍ਰੀ ਕੀਤੇ ਜਾਂਦੇ ਨੇ। ਸਟਾਫ ਬਹੁਤ ਵਧੀਆ, ਡਾਕਟਰ ਸਾਹਿਬ ਬਹੁਤ ਵਧੀਆ ਨੇ। ਪੰਜਾਬ ਸਰਕਾਰ ਨੇ ਸਾਡੇ ਗਰੀਬਾਂ ਵਾਸਤੇ ਬਹੁਤ ਵਧੀਆ ਉਪਰਾਲਾ ਕੀਤਾ ਹੈ। ਜਗ੍ਹਾ ਜਗ੍ਹਾ ਤੇ ਡਿਸਪੈਂਸਰੀਆਂ ਖੋਲ੍ਹੀਆਂ ਨੇ। ਪੰਜਾਬ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਾਂ।